ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ ਟਰੰਪ ਸਰਕਾਰ ਵੱਲੋਂ 3000 ਟਰੱਕਿੰਗ schools ਅਤੇ ਟ੍ਰੇਨਰਾਂ ਦੀ ਮਾਨਤਾ ਰੱਦ ਕਰਨ ਦਾ ਐਲਾਨ ਕੀਤਾ ਗਿਆ ਹੈ। ਫੈਡਰਲ ਰਜਿਸਟਰੀ 'ਚ ਕਿਸੇ ਵੇਲੇ ਸੈਲਫ ਰਜਿਸਟਰਡ ਟ੍ਰੇਨਿੰਗ ਸਕੂਲਾਂ ਦੀ ਗਿਣਤੀ 32,000 ਤੋਂ ਟੱਪ ਗਈ, ਪਰ ਟਰੰਪ ਸਰਕਾਰ ਦਾ ਤਾਜ਼ਾ ਕਾਰਵਾਈ ਕਰਨ ਮਗਰੋਂ ਹਜ਼ਾਰਾਂ ਟ੍ਰੇਨਿੰਗ ਸਕੂਲ ਚੁੱਪ ਚਪੀਤੇ ਹੀ ਬੰਦ ਹੋ ਗਏ ਤੇ ਹੁਣ 3000 ਹੋਰਨਾਂ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਣਗੇ। ਟਰਾਂਸਪੋਰਟ ਸੈਕਟਰ ਦੇ ਮਾਹਿਰਾਂ ਮੁਤਾਬਕ ਸਿਰਫ 30 ਦਿਨ ਦੇ ਅੰਦਰ ਟਰੰਪ ਸਰਕਾਰ ਦੀਆਂ ਸ਼ਰਤਾਂ ਪੂਰੀਆਂ ਕਰਨੀਆਂ ਬੇਹੱਦ ਮੁਸ਼ਕਲ ਨੇ ਤੇ ਟ੍ਰੇਨਿੰਗ schools ਨੂੰ ਬੰਦ ਕਰਨ ਦਾ ਸਿਰਫ ਬਹਾਨਾ ਬਣਾਇਆ ਗਿਆ ਹੈ। ਪਰ Federal Motor Carrier Safety Administration ਦਾ ਕਹਿਣਾ ਹੈ ਕਿ ਕੈਲੀਫੋਰਨੀਆ ਵਰਗੇ ਰਾਜਾਂ 'ਚ ਵਿਦੇਸ਼ੀ ਨਾਗਰਿਕਾਂ ਨੂੰ ਸਰਾਸਰ ਗੈਰ ਕਾਨੂੰਨੀ ਤਰੀਕੇ ਨਾਲ ਲਾਇਸੈਂਸ ਜਾਰੀ ਕੀਤੇ ਗਏ।
ਅਮਰੀਕੀ ਸਰਕਾਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਸੂਚੀਬੱਧ 16,000 ਟਰੱਕ ਡਰਾਈਵਿੰਗ ਪ੍ਰੋਗਰਾਮਾਂ ਵਿੱਚ ਲਗਭਗ 44% ਨੂੰ ਬੰਦ ਕਰਨ ਲਈ ਮਜਬੂਰ ਕੀਤਾ ਜਾ ਸਕਦਾ ਹੈ, ਬਸ਼ਰਤੇ ਜੇ ਉਹਨਾਂ ਕੋਲ ਸੰਬੰਧਿਤ ਵਿਦਿਆਰਥੀ ਨਾ ਹੋਣ। ਸੰਘੀ ਆਵਾਜਾਈ ਵਿਭਾਗ ਦੀ ਸਮੀਖਿਆ ਤੋਂ ਬਾਅਦ ਪਾਇਆ ਗਿਆ ਹੈ ਕਿ ਉਹ ਘੱਟੋ-ਘੱਟ ਆਵਸ਼ਕਤਾਵਾਂ ਦੀ ਪਾਲਣਾ ਨਹੀਂ ਕਰ ਰਹੇ ਹਨ। ਅਮਰੀਕੀ ਪ੍ਰਸ਼ਾਸਨ ਦੀਆਂ ਸਖਤ ਕਾਰਵਾਈਆਂ ਕਾਰਨ ਇਸ ਵੇਲੇ 1.5 ਲੱਖ ਟਰੱਕ ਡਰਾਈਵਰਾਂ ਦਾ ਭਵਿੱਖ ਖਤਰੇ ਦੇ ਵਿੱਚ ਪੈ ਸਕਦਾ ਹੈ, ਜਿਨ੍ਹਾਂ ਵਿੱਚ ਵੱਡੀ ਗਿਣਤੀ ਭਾਰਤੀ, ਖਾਸ ਕਰਕੇ ਪੰਜਾਬੀ ਡਰਾਈਵਰਾਂ ਦੀ ਹੈ। ਆਵਾਜਾਈ ਵਿਭਾਗ ਨੇ ਸੋਮਵਾਰ ਨੂੰ ਕਿਹਾ ਕਿ ਉਹ ਲਗਭਗ 3000 ਸਕੂਲਾਂ ਦੇ ਪ੍ਰਮਾਣੀਕਰਨ ਨੂੰ ਰੱਦ ਕਰਨ ਦੀ ਯੋਜਨਾ ਬਣਾ ਰਿਹਾ ਹੈ, ਜਦੋਂ ਤੱਕ ਉਹ ਅਗਲੇ 30 ਦਿਨਾਂ ਵਿੱਚ ਸਿਖਲਾਈ ਜ਼ਰੂਰਤਾਂ ਦੀ ਪਾਲਣਾ ਨਹੀਂ ਕਰ ਸਕਦੇ। ਨਿਸ਼ਾਨਾ ਬਣਾਏ ਗਏ ਸਕੂਲਾਂ ਨੂੰ ਵਿਦਿਆਰਥੀਆਂ ਨੂੰ ਸੂਚਿਤ ਕਰਨਾ ਚਾਹੀਦਾ ਹੈ ਕਿ ਉਹਨਾਂ ਦਾ ਪ੍ਰਮਾਣੀਕਰਨ ਖਤਰੇ ਵਿੱਚ ਹੈ। ਹੋਰ 4500 ਸਕੂਲਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਸੇ ਤਰ੍ਹਾਂ ਦੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪ੍ਰਮਾਣੀਕਰਨ ਗੁਆਉਣ ਵਾਲੇ ਸਕੂਲ ਹੁਣ ਡਰਾਈਵਰ ਦੁਆਰਾ ਸਿਖਲਾਈ ਪੂਰੀ ਕਰਨ ਵਾਲੇ ਸਰਟੀਫਿਕੇਟ ਜਾਰੀ ਨਹੀਂ ਕਰ ਸਕਣਗੇ, ਜੋ ਲਾਇਸੈਂਸ ਪ੍ਰਾਪਤ ਕਰਨ ਲਈ ਜ਼ਰੂਰੀ ਹੈ। ਇਸ ਲਈ ਵਿਦਿਆਰਥੀਆਂ ਦੇ ਉਹਨਾਂ ਸਕੂਲਾਂ ਨੂੰ ਛੱਡਣ ਦੀ ਸੰਭਾਵਨਾ ਹੈ। ਇਹ ਸਪਸ਼ਟ ਨਹੀਂ ਹੈ ਕਿ ਉਹਨਾਂ ਵਿੱਚੋਂ ਕਿੰਨੇ ਸਕੂਲ ਸਰਗਰਮੀ ਨਾਲ ਵਿਦਿਆਰਥੀਆਂ ਨੂੰ ਪੜ੍ਹਾ ਰਹੇ ਹਨ। ਵੱਖਰੇ ਤੌਰ ਤੇ ਗ੍ਰਹਿ ਸੁਰੱਖਿਆ ਵਿਭਾਗ ਕੈਲੀਫੋਰਨੀਆ ਵਿੱਚ ਪ੍ਰਵਾਸੀਆਂ ਦੀ ਮਲਕੀਅਤ ਵਾਲੀਆਂ ਟਰੱਕਿੰਗ ਫਰਮਾਂ ਦਾ ਆਡਿਟ ਕਰ ਰਿਹਾ ਹੈ, ਤਾਂ ਜੋ ਉਹਨਾਂ ਦੇ ਡਰਾਈਵਰਾਂ ਦੀ ਸਥਿਤੀ ਦੀ ਪੁਸ਼ਟੀ ਕੀਤੀ ਜਾ ਸਕੇ ਕਿ ਉਹ ਵਪਾਰਕ ਡਰਾਈਵਿੰਗ ਲਾਇਸੈਂਸ ਰੱਖਣ ਦੇ ਯੋਗ ਹਨ। ਟਰੱਕਿੰਗ ਸਕੂਲਾਂ ਅਤੇ ਕੰਪਨੀਆਂ ਤੇ ਇਹ ਕਾਰਵਾਈ ਸਰਕਾਰ ਦੇ ਯਤਨਾਂ ਦੇ ਵਿੱਚ ਨਵਾਂ ਕਦਮ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਟਰੱਕ ਡਰਾਈਵਰ ਵਪਾਰਕ ਲਾਇਸੈਂਸ ਰੱਖਣ ਦੇ ਯੋਗ ਹਨ। ਇਹ ਸਭ ਉਸ ਟਰੱਕ ਡਰਾਈਵਰ ਦੀ ਗਲਤੀ ਤੋਂ ਬਾਅਦ ਸ਼ੁਰੂ ਹੋਇਆ, ਜਿਸ ਬਾਰੇ ਟਰਾਂਸਪੋਰਟੇਸ਼ਨ ਸਕੱਤਰ ਸੀਨ ਡਫੀ ਦਾ ਕਹਿਣਾ ਹੈ ਕਿ ਉਹ ਅਮਰੀਕਾ ਵਿੱਚ ਰਹਿਣ ਲਈ ਅਧਿਕਾਰਿਤ ਵੀ ਨਹੀਂ ਸੀ। ਉਸਨੇ ਫਲੋਰੀਡਾ ਵਿੱਚ ਇੱਕ ਗੈਰਕਾਨੂੰਨੀ ਯੂ ਟਰਨ ਲਿਆ ਅਤੇ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ।
ਡਫੀ ਨੇ ਕਿਹਾ ਕਿ ਕਾਰਵਾਈ ਗੈਰ ਕਾਨੂੰਨੀ ਅਤੇ ਲਾਪਰਵਾਹੀ ਵਾਲੇ ਅਭਿਆਸਾਂ ਤੇ ਲਗਾਮ ਲਗਾਉਂਦੀ ਹੈ, ਜੋ ਮਾੜੇ ਸਿਖਲਾਈ ਪ੍ਰਾਪਤ ਡਰਾਈਵਰਾਂ ਨੂੰ ਅਰਧ ਟਰੱਕਾਂ ਅਤੇ ਸਕੂਲ ਬੱਸਾਂ ਚਲਾਉਣ ਦਿੰਦੇ ਹਨ। ਡਫੀ ਨੇ ਇਸ ਮੁੱਦੇ ਤੇ ਕੈਲੀਫੋਰਨੀਆ ਅਤੇ ਪੈਂਸਿਲਵੇਨੀਆ ਤੋਂ ਸੰਘੀ ਫੰਡਿੰਗ ਵਾਪਸ ਲੈਣ ਦੀ ਧਮਕੀ ਵੀ ਦਿੱਤੀ ਹੈ। ਉਹਨਾਂ ਨੇ ਅਹਿਮ ਨਵੀਆਂ ਪਾਬੰਦੀਆਂ ਦਾ ਪ੍ਰਸਤਾਵ ਦਿੱਤਾ ਹੈ, ਜਿਨ੍ਹਾਂ ਤੇ ਪ੍ਰਵਾਸੀ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰ ਸਕਦੇ ਨੇ, ਪਰ ਇੱਕ ਅਦਾਲਤ ਨੇ ਉਹਨਾਂ ਨਵੇਂ ਨਿਯਮਾਂ ਨੂੰ ਰੋਕ ਦਿੱਤਾ ਹੈ। ਸੋਮਵਾਰ ਨੂੰ ਉਹਨਾਂ ਮਿਨੀਸੋਟਾ ਤੋਂ 30.4 ਮਿਲੀਅਨ ਡਾਲਰ ਰੋਕਣ ਦੀ ਧਮਕੀ ਦਿੱਤੀ ਹੈ, ਜੋ ਉਹ ਰਾਜ ਆਪਣੇ ਵਪਾਰਕ ਡਰਾਈਵਿੰਗ ਲਾਇਸੈਂਸ ਪ੍ਰੋਗਰਾਮ ਵਿੱਚ ਕਮੀਆਂ ਨੂੰ ਦੂਰ ਨਹੀਂ ਕਰਦਾ।
ਟੈਸਲਾ ਤੇ ਸਪੇਸਐਕਸ ਦੇ CEO Elon Musk ਦੇ ਇੱਕ ਟਵੀਟ ਨੇ ਦੁਨੀਆ ਭਰ ਦਾ ਧਿਆਨ ਆਪਣੇ ਵੱਲ ਖਿੱਚਿਆ। ਸੋਸ਼ਲ ਮੀਡੀਆ ਪਲੇਟਫਾਰਮ X ਤੇ ਮਸਕ ਨੇ ਸਨਸਨੀਖੇਜ਼ ਦਾਅਵਾ ਕੀਤਾ ਕਿ ਦੁਨੀਆ ਜਲਦੀ ਹੀ ਇੱਕ ਵੱਡੇ ਵਿਸ਼ਵ ਸੰਘਰਸ਼ ਵੱਲ ਵਧ ਰਹੀ ਹੈ। ਮਸਕ ਦੇ ਇੱਕ ਐਕਸ ਯੂਜ਼ਰ ਦੀ ਚਰਚਾ ਦਾ ਜਵਾਬ ਦਿੰਦੇ ਹੋਏ ਬੇਹੱਦ ਸੰਖੇਪ ਪਰ ਹੈਰਾਨ ਕਰਨ ਵਾਲਾ ਜਵਾਬ ਦਿੱਤਾ, ਯੁੱਧ ਅਟਲ ਹੈ, 5 ਸਾਲ 'ਚ ਜਾਂ ਵੱਧ ਤੋਂ ਵੱਧ 10 ਸਾਲਾਂ 'ਚ। ਇਸ ਅਨੁਸਾਰ ਇਹ ਸੰਘਰਸ਼ 2030 ਤੱਕ ਜਾਂ ਵੱਧ ਤੋਂ ਵੱਧ 2040 'ਚ ਹੋ ਸਕਦਾ ਹੈ। ਭਾਵੇਂ ਮਸਕ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਇਹ ਯੁੱਧ ਕਿਹੜੇ ਦੇਸ਼ਾਂ ਵਿਚਕਾਰ ਹੋਵੇਗਾ, ਪਰ ਉਹਨਾਂ ਦੀ ਆਪਣੀ ਆਰਟੀਫੀਸ਼ੀਅਲ ਇੰਟੈਲੀਜੈਂਸ ਗਰੋਕ AI ਨੇ ਉਹਨਾਂ ਦੇ ਪੁਰਾਣੇ ਬਿਆਨਾਂ ਦਾ ਹਵਾਲਾ ਦਿੰਦੇ ਹੋਏ ਕਈ ਸੰਭਾਵਿਤ ਖਤਰਿਆਂ ਵੱਲ ਇਸ਼ਾਰਾ ਕੀਤਾ ਹੈ। ਇਸ ਦੌਰਾਨ ਤਾਇਵਾਨ ਨੂੰ ਲੈ ਕੇ ਅਮਰੀਕਾ ਅਤੇ ਚੀਨ ਵਿਚਕਾਰ ਸੰਭਾਵਿਤ ਯੁੱਧ, ਯੂਕਰੇਨ ਰੂਸ ਸੰਘਰਸ਼ ਦੇ ਤੀਜੇ ਵਿਸ਼ਵ ਯੁੱਧ 'ਚ ਬਦਲਣ ਦਾ ਖਤਰਾ, ਨਿਊਕਲੀਅਰ ਡਿਟਰੈਂਸ ਦੇ ਕਮਜ਼ੋਰ ਪੈਣ ਦੀ ਸੰਭਾਵਨਾ, ਯੂਰਪ ਤੇ ਬ੍ਰਿਟੇਨ 'ਚ ਵੱਧਦੇ ਪ੍ਰਵਾਸ ਕਾਰਨ ਸੰਭਾਵਿਤ ਗ੍ਰਹਿ ਯੁੱਧ ਦੀ ਸੰਭਾਵਨਾ ਵੀ ਜਤਾਈ ਗਈ ਹੈ। ਕੁਝ ਵਿਸ਼ਲੇਸ਼ਕ ਇਸ ਬਿਆਨ ਨੂੰ ਮਹਿਜ਼ ਇੱਕ ਸੋਸ਼ਲ ਮੀਡੀਆ ਟਿੱਪਣੀ ਦੀ ਬਜਾਏ ਇੱਕ ਭੂ ਰਾਜਨੀਤਿਕ ਸੰਕੇਤ ਵੀ ਮੰਨ ਰਹੇ ਨੇ, ਕਿਉਂਕਿ ਮਸਕ ਡੋਨਾਲਡ ਟਰੰਪ ਦੇ ਕਾਰਜਕਾਲ ਦੌਰਾਨ ਅਮਰੀਕੀ ਪ੍ਰਸ਼ਾਸਨ ਦੇ ਇੱਕ ਪ੍ਰੋਜੈਕਟ ਨਾਲ ਜੁੜੇ ਹੋਏ ਸਨ। ਅਮਰੀਕਾ ਦੇ ਸਪੈਸ਼ਲ ਰਾਜਦੂਤ ਸਟੀਵ ਵਿਟਕੌਫ ਤੇ ਜੇਰਡ ਕੁਸ਼ਨਰ, ਜੋ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਜਵਾਈ ਨੇ, ਅੱਜ ਮਾਸਕੋ 'ਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਯੂਕਰੇਨ ਨਾਲ ਚੱਲ ਰਹੀ ਜੰਗ ਖਤਮ ਕਰਨ ਸੰਬੰਧੀ ਮੁਲਾਕਾਤ ਕਰਨਗੇ। ਕ੍ਰੈਮਲਿਨ ਨੇ ਆਖਿਆ ਕਿ ਮਾਸਕੋ ਸ਼ਾਂਤੀ ਵਾਰਤਾ ਲਈ ਤਿਆਰ ਹੈ, ਪਰ ਉਹਨਾਂ ਨੇ ਜੰਗ ਸੰਬੰਧੀ ਟੀਚੇ ਹਾਸਲ ਕੀਤੇ ਜਾਣੇ ਜ਼ਰੂਰੀ ਨੇ। ਇਸ ਬਿਆਨ ਨਾਲ ਯੂਕਰੇਨ ਨਾਲ ਜੰਗ ਖਤਮ ਕਰਨ ਦੀ ਰੂਸ ਦੀ ਤਿਆਰੀ ਦੀ ਹਵਾ ਨਿਕਲਦੀ ਨਜ਼ਰ ਆ ਰਹੀ ਹੈ। ਮਾਸਕੋ ਗੱਲਬਾਤ ਤੋਂ ਪਹਿਲਾਂ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਬ੍ਰਿਟੇਨ ਤੇ ਫਰਾਂਸ ਦੇ ਆਪਣੇ ਭਾਈਵਾਲਾਂ ਦੇ ਨਾਲ ਵਿਟਕੌਫ ਨਾਲ ਵੀ ਗੱਲਬਾਤ ਕੀਤੀ ਸੀ। ਅੱਜ ਜ਼ੈਲੈਂਸਕੀ ਡਬਲਿਨ 'ਚ ਨੇ, ਜਿੱਥੇ ਉਹ ਆਇਰਲੈਂਡ ਦੇ ਆਗੂਆਂ ਨਾਲ ਟ੍ਰੇਡ ਤੇ ਸਿਕਿਉਰਿਟੀ ਬਾਰੇ ਵਿਚਾਰ ਵਟਾਂਦਰਾ ਕਰਨਗੇ। ਨਿਊਯਾਰਕ ਦੇ ਨਵੇਂ ਚੁਣੇ ਗਏ ਮੇਅਰ ਜ਼ੋਹਰਾਨ ਮਮਦਾਨੀ ਨੇ ਕਿਹਾ ਹੈ ਕਿ ਅਮਰੀਕਾ ਨੂੰ ਪ੍ਰਵਾਸੀਆਂ ਨੇ ਖੜ੍ਹਾ ਕੀਤਾ ਅਤੇ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਇੱਥੇ ਸੁਨਹਿਰੀ ਸੁਪਨੇ ਲੈ ਕੇ ਆਉਂਦੇ ਨੇ, ਜਿਨ੍ਹਾਂ ਨੂੰ ਕਰੜੀ ਮਿਹਨਤ ਨਾਲ ਪੂਰਾ ਕੀਤਾ ਜਾ ਸਕਦਾ ਹੈ। ਸ਼ਹਿਰ ਦੇ ਇਤਿਹਾਸ 'ਚ ਸਭ ਤੋਂ ਨੌਜਵਾਨ ਮੇਅਰ ਨੇ ਇੱਕ ਇੰਟਰਵਿਊ ਦੌਰਾਨ ਆਖਿਆ ਕਿ ਉਹ ਖੁਦ ਪ੍ਰਵਾਸੀ ਭਾਰਤੀ ਮਾਪਿਆਂ ਦੀ ਔਲਾਦ ਹੈ ਤੇ ਬਿਹਤਰ ਭਵਿੱਖ ਦੀ ਭਾਲ 'ਚ ਪੁੱਜੇ ਉਹਨਾਂ ਦੇ ਮਾਪਿਆਂ ਨੇ ਹੋਰਨਾਂ ਪ੍ਰਵਾਸੀਆਂ ਨਾਲ ਰਲ ਕੇ ਅਮਰੀਕਾ ਨੂੰ ਅੱਗੇ ਲਿਜਾਣ 'ਚ ਵੱਡਾ ਯੋਗਦਾਨ ਪਾਇਆ। ਉਹਨਾਂ ਦੀ ਪਹਿਲੀ ਪਛਾਣ ਭਾਰਤੀ ਵਿਰਾਸਤ ਹੈ। ਹਾਲ ਹੀ 'ਚ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਮੁਲਾਕਾਤ ਕਰਨ ਵਾਲੇ ਮਮਦਾਨੀ ਨੇ ਅੱਗੇ ਕਿਹਾ ਕਿ ਨਿਊਯਾਰਕ ਸ਼ਹਿਰ ਹਮੇਸ਼ਾ ਪ੍ਰਵਾਸੀਆਂ ਦਾ ਸ਼ਹਿਰ ਸੀ ਤੇ ਰਹੇਗਾ। ਬਤੌਰ ਮੇਅਰ ਉਹ ਸ਼ਹਿਰ ਦੇ ਕਿਰਦਾਰ 'ਚ ਕੋਈ ਤਬਦੀਲੀ ਨਹੀਂ ਲਿਆਉਣਗੇ। ਅਮਰੀਕਾ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਹੋ ਰਹੀ ਕਾਰਵਾਈ ਦੌਰਾਨ ਗ੍ਰੀਨ ਕਾਰਡ ਹੋਲਡਰਜ਼ ਅਤੇ ਮੁਲਕ ਦੇ ਨਾਗਰਿਕਾਂ ਨੂੰ ਵੀ ਤੰਗ ਪਰੇਸ਼ਾਨ ਕੀਤੇ ਜਾਣ ਦੀਆਂ ਰਿਪੋਰਟਾਂ ਬਾਰੇ ਜ਼ੋਹਰਾਨ ਮਮਦਾਨੀ ਨੇ ਆਖਿਆ ਕਿ ਕਾਨੂੰਨ ਤੋੜਨ ਦੀ ਇਜਾਜ਼ਤ ਅਮਰੀਕਾ ਦੇ ਰਾਸ਼ਟਰਪਤੀ ਨੂੰ ਵੀ ਨਹੀਂ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ ਫੜੀ ਦੇ ਨਾਂ ਤੇ immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲੇ ਪੱਕੇ ਹੋ ਚੁੱਕੇ ਪ੍ਰਵਾਸੀਆਂ ਨੂੰ ਵੀ ਤੰਗ ਪਰੇਸ਼ਾਨ ਕਰ ਰਹੇ ਨੇ। ice ਦੇ ਆਲਾ ਅਫਸਰਾਂ ਨੂੰ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਕਾਨੂੰਨ ਸਭਨਾਂ ਲਈ ਬਰਾਬਰ ਹੈ ਤੇ immigration ਅਫਸਰ ਆਪਣੀਆਂ ਹੱਦਾਂ ਪਾਰ ਨਹੀਂ ਕਰ ਸਕਦੇ। ਮਮਦਾਨੀ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੁਨੀਆ ਦੀ ਸਭ ਤੋਂ ਵੱਡੀ deportation ਮੁਹਿੰਮ ਆਰੰਭਣ ਦਾ ਦਾਅਵਾ ਕਰਦੇ ਨੇ, ਪਰ ਨਿਊਯਾਰਕ ਸ਼ਹਿਰ ਦਾ ਮੇਅਰ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹੈ। Immigration ਛਾਪਿਆਂ 'ਚ ਨਿਊਯਾਰਕ ਪੁਲਿਸ ਕੋਈ ਸਹਿਯੋਗ ਨਹੀਂ ਦੇਵੇਗੀ। ਮੇਅਰ ਦੀ ਚੋਣ ਦੌਰਾਨ ਕੀਤੇ ਗਏ ਵਾਅਦਿਆਂ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਨਿਊਯਾਰਕ ਵਰਗੇ ਅਮੀਰਾਂ ਦੇ ਸ਼ਹਿਰ 'ਚ ਮੱਧਵਰਗੀ ਲੋਕਾਂ ਦੇ ਮੁੱਦੇ ਸਾਹਮਣੇ ਲਿਆਂਦੇ ਅਤੇ ਲੋਕਾਂ ਦਾ ਡਟਵਾਂ ਸਾਥ ਮਿਲਿਆ। ਚਾਈਲਡ ਕੇਅਰ, ਮੁਫਤ ਸਿਹਤ ਸੇਵਾਵਾਂ, ਵਾਜਬ ਮਕਾਨ ਕਿਰਾਇਆ ਤੇ ਘਰਾਂ ਦੀਆਂ ਕਿਫਾਇਤੀ ਕੀਮਤਾਂ ਵਰਗੇ ਵਾਅਦੇ ਹਰ ਹਾਲਤ 'ਚ ਪੂਰੇ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਅਮੀਰ ਲੋਕਾਂ ਉੱਤੇ 2% ਟੈਕਸ ਦੇ ਨਾਲ ਹਰ ਸਾਲ 4 ਅਰਬ ਡਾਲਰ ਦੀ ਰਕਮ ਇਕੱਤਰ ਹੋਵੇਗੀ ਤੇ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਕੌਮਾਂਤਰੀ ਸਿਆਸਤ 'ਚ ਨਵੀਆਂ ਵਿਚਾਰਧਾਰਾਵਾਂ ਦੇ ਉਭਾਰ ਬਾਰੇ ਪੁੱਛੇ ਜਾਣ ਤੇ ਉਹਨਾਂ ਨੇ ਕਿਹਾ ਕਿ ਅਜਿਹਾ ਮੁੱਖ ਕਦਮੀ ਤੋਂ ਹੀ ਹੁੰਦਾ ਆਇਆ ਹੈ। ਸਮੇਂ ਦੇ ਨਾਲ-ਨਾਲ ਨਵੀਆਂ ਤੇ ਪੁਰਾਣੀਆਂ ਵਿਚਾਰਧਾਰਾਵਾਂ ਦਰਮਿਆਨ ਟਕਰਾਅ ਹੁੰਦਾ ਰਹਿੰਦਾ ਹੈ, ਪਰ ਅਸਲੀਅਤ ਇਹ ਵੀ ਹੈ ਕਿ ਸਿਆਸਤ ਨੂੰ ਜ਼ਮੀਨੀ ਪੱਧਰ ਤੇ ਲੋਕਾਂ ਦੇ ਆਲੇ-ਦੁਆਲੇ ਲਿਜਾਣ ਦੀ ਜ਼ਰੂਰਤ ਹੈ। ਭਾਰਤ ਅਤੇ ਅਮਰੀਕਾ ਦਰਮਿਆਨ ਵਪਾਰ ਸਮਝੌਤੇ ਬਾਰੇ ਉਹਨਾਂ ਕੁਝ ਵੀ ਕਹਿਣ ਤੋਂ ਨਾਂਹ ਕਰ ਦਿੱਤੀ। ਇਹ ਪੁੱਛੇ ਜਾਣ ਤੇ ਕਿ ਕੀ ਭਵਿੱਖ 'ਚ ਉਹ ਨਿਊਯਾਰਕ ਦੇ ਗਵਰਨਰ ਦੀ ਚੋਣ ਲੜ ਸਕਦੇ ਨੇ, ਤਾਂ ਉਹਨਾਂ ਨੇ ਕਿਹਾ ਕਿ ਫਿਲਹਾਲ ਨਿਊਯਾਰਕ ਸ਼ਹਿਰ ਦੇ ਮੇਅਰ ਵਜੋਂ ਆਪਣੇ ਵਾਅਦਿਆਂ ਨੂੰ ਪੂਰਾ ਕਰਨਾ ਲਾਜ਼ਮੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬੀਤੀ 21 ਨਵੰਬਰ ਨੂੰ ਮਮਦਾਨੀ ਨੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਪਹਿਲੀ ਆਹਮੋ ਸਾਹਮਣੇ ਦੀ ਮੁਲਾਕਾਤ ਕੀਤੀ। ਪੱਤਰਕਾਰਾਂ ਨੇ ਜਦੋਂ ਮਮਦਾਨੀ ਨੂੰ ਪੁੱਛਿਆ ਕਿ ਕੀ ਉਹ ਟਰੰਪ ਨੂੰ ਤਾਨਾਸ਼ਾਹ ਮੰਨਦੇ ਨੇ, ਤਾਂ ਟਰੰਪ ਨੇ ਟੋਕਦਿਆਂ ਕਿਹਾ ਸੀ, ਕੋਈ ਗੱਲ ਨਹੀਂ, ਹਾਂ ਕਹਿ ਦਿਓ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ Imran Khan ਦੀ ਭੈਣ ਉਜ਼ਮਾ ਖਾਨ ਨੇ ਜੇਲ੍ਹ 'ਚ ਉਸ ਨਾਲ ਮੁਲਾਕਾਤ ਕੀਤੀ। ਇਹ ਮੁਲਾਕਾਤ ਲਗਭਗ 20 ਮਿੰਟ ਤੱਕ ਹੋਈ। ਇਸ ਤੋਂ ਪਹਿਲਾਂ ਇੱਕ ਵੱਡਾ ਪ੍ਰਦਰਸ਼ਨ ਹੋਇਆ, ਜਿਸ ਦਾ ਮੁੱਖ ਕਾਰਨ ਪਰਿਵਾਰ ਦੀ Imran Khan ਨਾਲ ਮੁਲਾਕਾਤ ਨਾ ਹੋਣ ਦੇਣਾ ਸੀ। ਇਸ ਪ੍ਰਦਰਸ਼ਨ 'ਚ ਖੈਬਰ ਪਖਤੂਨਵਾ ਦੇ ਮੁੱਖ ਮੰਤਰੀ ਸੁਹੇਲ ਅਫਰੀਦੀ ਦੀ ਕੁੱਟਮਾਰ ਕੀਤੀ ਗਈ ਸੀ। ਇਹ ਕਾਰਵਾਈ ਸੈਨਾ ਦੇ ਆਦੇਸ਼ ਤੇ ਕੀਤੀ ਗਈ ਸੀ। ਪੀਟੀਆਈ ਸਮਰਥਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਅਤੇ ਵੱਡੇ ਅੰਦੋਲਨ ਦੀ ਤਿਆਰੀ ਹੋ ਰਹੀ ਸੀ। ਪਰ ਇਸ ਤੋਂ ਪਹਿਲਾਂ Imran Khan ਦੀਆਂ ਭੈਣਾਂ ਨੇ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਕਿ ਉਹਨਾਂ ਦੀ ਮੁਲਾਕਾਤ Imran Khan ਨਾਲ ਕਰਵਾਈ ਜਾਵੇ। ਉਸ ਤੋਂ ਬਾਅਦ ਇਜਾਜ਼ਤ ਦਿੱਤੀ ਗਈ ਤੇ 20 ਮਿੰਟ ਇਹ ਮੁਲਾਕਾਤ ਹੋਈ। ਬਾਹਰ ਆ ਕੇ Imran Khan ਦੀ ਭੈਣ ਉਜ਼ਮਾ ਖਾਨ ਨੇ ਸਰਕਾਰ ਤੇ Imran Khan ਨੂੰ ਮਾਨਸਿਕ ਤੌਰ ਤੇ ਤਸ਼ੱਦਦ ਕਰਨ ਦੇ ਆਰੋਪ ਲਗਾਏ ਨੇ।
ਅਮਰੀਕਾ 'ਚ ਭਾਰਤੀ ਮਾਲਕ ਦਾ ਸਿਰ ਵੱਢਣ ਵਾਲੇ ਮੁਲਾਜ਼ਮ ਨੂੰ ਸਜ਼ਾਏ ਮੌਤ ਨਹੀਂ ਮਿਲੇਗੀ। ਡੈਲਸ ਕਾਉਂਟੀ ਦੇ ਜ਼ਿਲ੍ਹਾ ਅਟਾਰਨੀ ਨੇ ਦੱਸਿਆ ਕਿ ਉਹ ਕਤਲ ਦੇ ਮੁਲਜ਼ਮ ਯੋਰਡਾਨਿਸ ਕੋਬੋਜ਼ ਮਾਰਟੀਨੇਜ਼ ਵਾਸਤੇ ਮੌਤ ਦੀ ਸਜ਼ਾ ਨਹੀਂ ਮੰਗ ਰਿਹਾ, ਜਿਸ ਦਾ ਸਿੱਧਾ ਮਤਲਬ ਇਹ ਨਿਕਲਦਾ ਹੈ ਕਿ ਦੋਸ਼ੀ ਕਰਾਰ ਦਿੱਤੇ ਜਾਣ ਤੇ ਮਾਰਟੀਨੇਜ਼ ਨੂੰ ਉਮਰ ਕੈਦ ਦੀ ਸਜ਼ਾ ਮਿਲੇਗੀ ਅਤੇ ਇਹ ਵੀ ਹੋ ਸਕਦਾ ਹੈ ਕਿ ਜੱਜ ਵੱਲੋਂ ਹੋਰ ਘੱਟ ਮਿਆਦ ਵਾਲੀ ਸਜ਼ਾ ਦਾ ਐਲਾਨ ਕਰ ਦਿੱਤਾ ਜਾਵੇ। ਚੇਤੇ ਰਹੇ ਕਿ 10 ਸਤੰਬਰ ਨੂੰ ਵਾਪਰੀ ਵਾਰਦਾਤ ਨੇ ਪੂਰੇ ਅਮਰੀਕਾ ਨੂੰ ਹਿਲਾ ਕੇ ਰੱਖ ਦਿੱਤਾ, ਜਦੋਂ ਇੱਕ ਖਰਾਬ ਵਾਸ਼ਿੰਗ ਮਸ਼ੀਨ ਦੇ ਮਸਲੇ ਤੇ ਚੰਦਰਾਮੌਲੀ ਨਾਗਾਮਲਾਇਆ ਨੇ ਮਾਰਟੀਨੇਜ਼ ਨੂੰ ਝਿੜਕਿਆ। ਪੁਲਿਸ ਮੁਤਾਬਕ ਚੰਦਰਾਮੌਲੀ ਦੀਆਂ ਗੱਲਾਂ ਮਾਰਟੀਨੇਜ਼ ਨੂੰ ਚੁੱਭ ਗਈਆਂ ਅਤੇ ਉਸ ਨੇ ਇੱਕ ਤੇਜ਼ ਧਾਰ ਹਥਿਆਰ ਲਿਆ ਕੇ ਚੰਦਰਮੌਲੀ ਦੀ ਪਤਨੀ ਤੇ ਬੇਟੇ ਦੇ ਸਾਹਮਣੇ ਉਸ ਦਾ ਸਿਰ ਧੜ ਤੋਂ ਵੱਖ ਕਰ ਦਿੱਤਾ। ਸੀਸੀਟੀਵੀ ਫੁਟੇਜ 'ਚ ਮਾਰਟੀਨੇਜ਼ ਚੰਦਰਾਮੌਲੀ ਦੇ ਸਿਰ ਨੂੰ ਫੁੱਟਬਾਲ ਵਾਂਗ ਠੁੱਡੇ ਮਾਰਦਾ ਵੀ ਦੇਖਿਆ ਜਾ ਸਕਦਾ ਹੈ, ਜਿਸ ਨੂੰ ਬਾਅਦ 'ਚ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਚੰਦਰਾਮੌਲੀ ਦੇ ਕਤਲ ਤੋਂ ਪਹਿਲਾਂ ਮਾਰਟੀਨੇਜ਼ ਨੇ ਅਮਰੀਕਾ ਦੇ ਕਈ ਰਾਜਾਂ 'ਚ ਵਾਰਦਾਤਾਂ ਕੀਤੀਆਂ, ਜਿਨ੍ਹਾਂ ਵਿੱਚੋਂ ਕਈ 'ਚ ਦੋਸ਼ੀ ਠਹਿਰਾਇਆ ਗਿਆ ਜਦਕਿ ਕਈ ਵਿੱਚ ਬਰੀ ਹੋ ਗਿਆ। ਚੋਰੀ ਤੋਂ ਲੈ ਕੇ ਕਾਰ ਜੈਕਿੰਗ ਵਰਗੇ ਅਪਰਾਧ 'ਚ ਉਹ ਅਤੀਤ 'ਚ ਕਰ ਚੁੱਕਾ ਸੀ। ਚੰਦਰਾਮੌਲੀ ਦੇ ਮਸਲੇ ਨੇ ਡੋਨਲਡ ਟਰੰਪ ਦਾ ਧਿਆਨ ਵੀ ਖਿੱਚਿਆ ਤੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਏ ਜਾਣ ਦਾ ਸੱਦਾ ਦਿੱਤਾ। ਦੂਜੇ ਪਾਸੇ ਮਾਰਟੀਨੇਜ਼ ਦੀ ਮਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੋਸ਼ ਲਾਇਆ ਸੀ ਕਿ ਚੰਦਰਾਮੌਲੀ ਉਸ ਦੇ ਬੇਟੇ ਤੋਂ ਗੁਲਾਮਾਂ ਵਾਂਗ ਕੰਮ ਕਰਵਾਉਂਦਾ ਸੀ ਤੇ ਇਸੇ ਕਰਕੇ ਗੁੱਸਾ ਉਸ ਦੇ ਦਿਮਾਗ ਨੂੰ ਚੜ੍ਹ ਗਿਆ। ਅਮਰੀਕੀ Chef ਵਿਕਾਸ ਖੰਨਾ ਨੂੰ ਉਸ ਵੀਡੀਓ ਤੋਂ ਬਾਅਦ ਕਾਫੀ ਪ੍ਰਸ਼ੰਸਾ ਮਿਲ ਰਹੀ ਹੈ, ਜਿਸ ਵਿੱਚ ਉਹਨਾਂ ਨੂੰ ਆਪਣੇ ਨਿਊਯਾਰਕ ਰੈਸਟੋਰੈਂਟ ਬੰਗਲੋ ਦੇ ਬਾਹਰ ਲਾਈਨ 'ਚ ਲੱਗੇ ਲੋਕਾਂ ਨੂੰ ਗਰਮ ਪੁਦੀਨੇ ਦੀ ਚਾਹ ਤੇ ਛੋਟੀਆਂ ਟਰੀਟਸ ਦਿੰਦੇ ਹੋਏ ਦਿਖਾਇਆ ਗਿਆ। ਰੈਸਟੋਰੈਂਟ ਦੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੇ ਸਾਂਝੀ ਕੀਤੀ ਗਈ ਕਲਿੱਪ 'ਚ ਖੰਨਾ ਗਰਮ ਚਾਹ ਦੀ ਟਰੇ ਲੈ ਕੇ ਬਾਹਰ ਨਿਕਲਦੇ ਦਿਸਦੇ ਨੇ, ਜਿਨ੍ਹਾਂ ਦੇ ਪਿੱਛੇ ਸਟਾਫ ਮੈਂਬਰ ਅਤੇ ਉਹਨਾਂ ਦੀ ਮਾਤਾ ਏ, ਜੋ ਉਹਨਾਂ ਦੇ ਰੈਸਟੋਰੈਂਟ 'ਚ ਆਏ ਮਹਿਮਾਨਾਂ ਦਾ ਸਵਾਗਤ ਕਰਦੇ ਦਿਖਾਈ ਦਿੰਦੇ ਨੇ। ਇਸ ਪਿਆਰ ਭਰੇ ਵਿਵਹਾਰ ਨੇ ਸੋਸ਼ਲ ਮੀਡੀਆ ਤੇ ਲੋਕਾਂ ਦੀ ਵਾਹ-ਵਾਹ ਖੱਟੀ। ਬਹੁਤ ਸਾਰੇ ਯੂਜ਼ਰ ਨੇ ਨਿਊਯਾਰਕ ਦੀ ਵੱਧਦੀ ਠੰਡ 'ਚ Chef ਦੀ ਮਹਿਮਾਨ ਨਵਾਜ਼ੀ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਇੱਕ ਕਮੈਂਟ 'ਚ ਲਿਖਿਆ ਸੀ ਕਿ ਇਹ ਪਲ ਠੰਡ 'ਚ ਸ਼ਾਨਦਾਰ ਖਾਣੇ ਦੀ ਉਡੀਕ ਕਰਦੇ ਹੋਏ ਲੋਕਾਂ ਲਈ ਬਹੁਤ ਲੋੜੀਂਦਾ ਸੀ, ਜਦਕਿ ਦੂਜੇ ਯੂਜ਼ਰ ਨੇ ਕਿਹਾ, ਸਾਨੂੰ ਸਭਨਾਂ ਨੂੰ ਇਸ ਵਿਅਕਤੀ ਤੋਂ ਕੁਝ ਸਿੱਖਣਾ ਚਾਹੀਦਾ ਹੈ। ਕਈਆਂ ਨੇ ਇਸ ਦ੍ਰਿਸ਼ ਨੂੰ ਦਿਲ ਛੂਹਣ ਵਾਲਾ ਕਰਾਰ ਦਿੰਦਿਆਂ ਕਿਹਾ ਕਿ ਖੰਨਾ ਦੀ ਇਹ ਅਦਾ ਸੱਚੀ ਮਹਿਮਾਨ ਨਵਾਜ਼ੀ ਦਾ ਵਧੀਆ ਉਦਾਹਰਣ ਹੈ। ਬੰਗਲੋ, ਜੋ 2024 'ਚ ਈਸਟ ਵਿਲੇਜ 'ਚ ਖੁੱਲ੍ਹਿਆ ਸੀ, ਬਹੁਤ ਤੇਜ਼ੀ ਨਾਲ ਨਿਊਯਾਰਕ ਦੇ ਸਭ ਤੋਂ ਚਰਚਿਤ ਭਾਰਤੀ ਰੈਸਟੋਰੈਂਟਸ 'ਚੋਂ ਇੱਕ ਬਣ ਗਿਆ ਹੈ। ਮਿਸ਼ੇਲਿਨ ਗਾਈਡ ਵੱਲੋਂ ਮਿਲੇ ਬਿਬ ਗੌਰਮੈਂਟ ਸਨਮਾਨ ਨੇ ਇਸ ਦੀ ਲੋਕਪ੍ਰਿਯਤਾ ਨੂੰ ਹੋਰ ਵਧਾ ਦਿੱਤਾ, ਜਿਸ ਨਾਲ ਇੱਥੇ ਲੰਬੀਆਂ ਉਡੀਕ ਲਾਈਨਾਂ ਹੋਣਾ ਸੁਭਾਵਿਕ ਨੇ। ਵਿਕਾਸ ਖੰਨਾ, ਜੋ ਜੇਮਜ਼ ਬੀਅਰਡ ਅਵਾਰਡ ਲਈ ਨਾਮਜ਼ਦ ਰਹਿ ਚੁੱਕੇ ਨੇ, ਅਮਰੀਕਾ 'ਚ ਪਹਿਲੇ ਭਾਰਤੀ ਸ਼ੈਫਸ ਦੇ ਵਿੱਚੋਂ ਇੱਕ ਹਨ ਜਿਨ੍ਹਾਂ ਨੇ ਆਪਣੇ ਪਿਛਲੇ ਨਿਊਯਾਰਕ ਰੈਸਟੋਰੈਂਟ ਜਨੂਨ ਲਈ ਮਿਸ਼ੇਲਿਨ ਸਟਾਰ ਹਾਸਲ ਕੀਤਾ ਸੀ।
ਓਂਟਾਰੀਓ ਸਰਕਾਰ ਨੇ ਕਾਰਬਨ ਮੋਨੋਆਕਸਾਈਡ ਸੁਰੱਖਿਆ ਨਾਲ ਜੁੜੀਆਂ ਮਹੱਤਵਪੂਰਨ ਤਬਦੀਲੀਆਂ ਦਾ ਐਲਾਨ ਕੀਤਾ ਹੈ, ਜੋ 1 ਜਨਵਰੀ 2026 ਤੋਂ ਲਾਗੂ ਹੋਣ ਜਾ ਰਹੀਆਂ ਨੇ। ਨਵੇਂ ਨਿਯਮਾਂ ਤਹਿਤ ਅੰਟਾਰੀਓ ਫਾਇਰ ਕੋਡ 'ਚ ਸੋਧਾਂ ਕੀਤੀਆਂ ਜਾ ਰਹੀਆਂ ਨੇ, ਜੋ ਸੂਬੇ ਦੇ ਹਰ ਰਿਹਾਇਸ਼ੀ ਮਕਾਨ 'ਚ ਕਾਰਬਨ ਮੋਨੋਆਕਸਾਈਡ ਅਲਾਰਮ ਲਗਾਉਣ ਨੂੰ ਲਾਜ਼ਮੀ ਬਣਾਉਣਗੀਆਂ। ਇਹ ਤਬਦੀਲੀਆਂ ਸਿਰਫ ਨਿੱਜੀ ਘਰਾਂ ਲਈ ਨਹੀਂ, ਸਗੋਂ apartments, town house, cottage, rental unit ਅਤੇ ਹੋਰ ਸਾਰੇ ਰਿਹਾਇਸ਼ੀ ਯੂਨਿਟਸ ਤੇ ਵੀ ਲਾਗੂ ਹੋਣਗੀਆਂ। ਕਾਰਬਨ ਮੋਨੋਆਕਸਾਈਡ ਨੂੰ ਸਾਇਲੈਂਟ ਕਿਲਰ ਕਿਹਾ ਜਾਂਦਾ ਹੈ, ਕਿਉਂਕਿ ਇਸ ਦੀ ਨਾ ਕੋਈ ਸੁਗੰਧ ਹੁੰਦੀ ਹੈ ਤੇ ਨਾ ਹੀ ਰੰਗ। ਇਸ ਕਾਰਨ ਸਰਕਾਰ ਨੇ ਘਰਾਂ ਦੀ ਸੁਰੱਖਿਆ ਹੋਰ ਮਜ਼ਬੂਤ ਕਰਨ ਲਈ ਇਹ ਕਦਮ ਚੁੱਕਿਆ ਹੈ। ਅੰਟਾਰੀਓ ਦੇ ਫਾਇਰ ਅਧਿਕਾਰੀਆਂ ਮੁਤਾਬਕ ਘਰ ਮਾਲਕਾਂ ਅਤੇ ਬਿਲਡਿੰਗ ਆਪਰੇਟਰ ਨੂੰ ਨਵੇਂ ਨਿਯਮਾਂ ਦੀ ਪਾਲਣਾ ਕਰਨੀ ਲਾਜ਼ਮੀ ਹੋਵੇਗੀ। 2026 ਤੋਂ ਬਾਅਦ ਨਿਯਮਾਂ ਦੀ ਉਲੰਘਣਾ ਕਰਨ ਤੇ ਜੁਰਮਾਨੇ ਜਾਂ ਹੋਰ ਐਨਫੋਰਸਮੈਂਟ ਕਾਰਵਾਈ ਕੀਤੀ ਜਾ ਸਕਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.